ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਇਸ ਵੇਲੇ ਏਕਤਾ ਲਹਿਰ। ਅੱਜ ਪਿੰਡ ਤਲਵੰਡੀ ਸਲੇਮ ਆ, ਜਿੱਥੇ ਇੱਕ ਗਊਸ਼ਾਲਾ ਵਿੱਚ ਆਏ ਆ, ਜਿੱਥੇ ਗਊਸ਼ਾਲਾ ਦਾ ਅੱਜ ਸਾਲਾਨਾ ਜਿਹੜਾ ਇੱਕ ਸਾਲ ਗਊਸ਼ਾਲਾ ਸਥਾਪਿਤ ਕੀਤੀ ਨੂੰ ਹੋ ਗਿਆ। ਮੇਰੇ ਨਾਲ ਨੇ ਪਤਵੰਤੇ ਸੱਜਣ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹ ਕਿਸ ਨਾਮ ਤੇ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਦੀ ਉਲੀਕਿਆ ਗਿਆ ਔਰ ਮੁੱਖ ਮਹਿਮਾਨ ਕੌਣ-ਕੌਣ ਸਨ ਔਰ ਇਸ ਜਿਹੜਾ ਗਊਸ਼ਾਲਾ ਮਹਾਰਾਜ ਦੇ ਨਾਂ ਤੇ ਰੱਖਿਆ ਗਿਆ ਆ, ਆਓ ਉਹਨਾਂ ਦੇ ਵੀ ਜਾਣਕਾਰੀ ਲੈਂਦੇ ਹਾਂ ਸਰ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ।
ਮੈਂ ਜੁਗਲ ਕਿਸ਼ੋਰ ਸ਼ਰਮਾ, ਇੱਥੇ ਤਲਵੰਡੀ ਸਲੇਮ 'ਚ ਜੀ, ਕੋਟਲਾ ਸੂਦਾਂ ਵਿੱਚ ਇਹ ਗਊਸ਼ਾਲਾ ਦਾ ਅੱਜ ਸਥਾਪਨਾ ਦਿਵਸ ਮਨਾ ਰਹੇ ਹਾਂ ਅਸੀਂ। ਇੱਥੇ ਗਊ ਮਾਤਾ ਉਹ ਲੈ ਕੇ ਆਉਂਦੇ ਹਾਂ ਅਸੀਂ, ਜਿਹੜੀਆਂ ਗਊਆਂ ਮਾਤਾ ਕੋਈ ਨਹਿਰ 'ਚ ਡਿੱਗ ਜਾਂਦੀ ਆ ਜਾਂ ਫਿਰ ਐਕਸੀਡੈਂਟ ਕੇਸ ਹੋ ਜਾਂਦੇ ਆ ਜਾਂ ਦਰਿਆ 'ਚ ਕਿਸੇ ਕਾਰਨ ਗਿਰ ਜਾਂਦੀ ਆ, ਬੇਜ਼ਬਾਨ, ਬੇਸਹਾਰੀਆਂ, ਉਹਨਾਂ ਗਊਆਂ ਨੂੰ ਅਸੀਂ ਕੱਢ ਕੇ ਲੈ ਕੇ ਆਉਂਦੇ ਹਾਂ। ਲੋਕ ਸਾਨੂੰ ਟੈਲੀਫੋਨ ਕਰ ਦਿੰਦੇ, ਕੱਢ ਕੇ ਲਿਆ ਕੇ ਅਸੀਂ ਉਹਨਾਂ ਦਾ ਇੱਥੇ ਇਲਾਜ, ਹਰ ਤਰ੍ਹਾਂ ਦਾ ਇਲਾਜ ਕਰਦੇ ਹਾਂ, ਦੇਖਭਾਲ ਕਰਦੇ ਹਾਂ, ਉਹਨਾਂ ਦੀ ਦੇਖਭਾਲ, ਉਹਦਾ ਸੇਵਾ ਸੰਭਾਲ ਇੱਥੇ ਕਰਦੇ ਹਾਂ।
ਤੇ ਗਊਸ਼ਾਲਾ ਦਾ ਨਾਮ ਕੀ ਤੁਸੀਂ ਦਿੱਤਾ ਹੈ?
ਹਾਂਜੀ, ਇਹ ਗਊਸ਼ਾਲਾ ਦਾ ਨਾਮ ਆ ਜੀ, ਐਕਚੁਅਲੀ ਇਹ ਜਿਹੜੀ ਸੁਸਾਇਟੀ ਆ, ਸਵਾਮੀ ਪ੍ਰਕਾਸ਼ਾਨੰਦ ਸੇਵਾ ਸੰਮਤੀ, ਪਿੰਡ ਚੂਹੜ, ਆਸ਼ਰਮ ਤਲਵੰਡੀ ਸਲੇਮ। ਗਊਸ਼ਾਲਾ ਦਾ ਨਾਮ ਹੈ ਜੀ ਕ੍ਰਿਸ਼ਨਾ ਗਊਸ਼ਾਲਾ। ਕ੍ਰਿਸ਼ਨਾ।
ਤੁਸੀਂ ਬਹੁਤ ਚਿਰ ਤੋਂ ਇਹ ਗਊਸ਼ਾਲਾ ਸਾਂਭਦੇ ਆ, ਕਿਉਂਕਿ ਸਾਨੂੰ ਵੀ ਦੇਖਦਿਆਂ ਨੂੰ, ਅਸੀਂ ਵੀ ਛੋਟੇ ਛੋਟੇ ਹੁੰਦੇ ਸੀ ਜਦੋਂ ਤੋਂ ਤੁਸੀਂ ਇਹ ਆਪਣੇ ਜਿਹੜੇ ਆ ਗਊ ਮਾਤਾ ਦੀ ਸੇਵਾ ਵਿੱਚ ਲੱਗੇ ਹੋ ਔਰ ਕਾਫੀ ਚਿਰ ਹੋ ਗਿਆ ਤੁਹਾਨੂੰ ਇਸ ਗਊ ਸੇਵਾ ਕਰਦਿਆਂ ਨੂੰ ਔਰ ਤੁਹਾਡੀ ਬੜੀ ਲਗਨ ਹੈ ਇਸ ਚੀਜ਼ ਦੇ ਵਿੱਚ ਵੀ। ਔਰ ਕਾਫੀ ਚਿਰ ਤੋਂ, ਕਿੰਨਾ ਚਿਰ ਹੋ ਗਿਆ ਜਿਹੜੀ ਇਹ ਆਪਣਾ ਜਿਹੜਾ ਇਹ ਆਸ਼ਰਮ ਵੀ ਚਲਾ, ਨਾਲ ਆਸ਼ਰਮ ਵੀ ਬਣਿਆ ਜਿੱਥੇ, ਔਰ ਗਊਸ਼ਾਲਾ ਤਾਂ ਹੁਣ ਸਾਲ ਹੋਇਆ ਨਾ ਸਥਾਪਨਾ ਕੀਤੀ?
ਇਹ 2010 ਵਿੱਚ ਜੀ ਅਸੀਂ ਇਹ ਜੀ ਆਸ਼ਰਮ ਦੀ ਸ਼ੁਰੂਆਤ ਕੀਤੀ ਆ ਤੇ ਨਾਲ ਹੋਰ ਵੀ ਸਾਡੇ ਇਹ ਸੁਸਾਇਟੀ ਜਿਹੜੀ ਆ, ਗਰੀਬ ਲੜਕੀਆਂ ਨੂੰ ਐਜੂਕੇਸ਼ਨ, ਉਹਨਾਂ ਦੇ ਵਿਆਹ ਸ਼ਾਦੀ ਜਾਂ ਬੱਚੇ ਜਿਹੜੇ ਆ ਪੜ੍ਹਾਈ ਖੋਂ ਗਰੀਬ ਬੰਦੇ, ਯਾਨੀ ਜ਼ਰੂਰਤਮੰਦ ਬੱਚੇ ਆ, ਉਹਨਾਂ ਨੂੰ ਪੜ੍ਹਾਈ ਸਿੱਖਣ ਸਮੱਗਰੀ ਦਿੰਦੇ ਆ।
ਔਰ ਇਸ ਤੋਂ ਇਲਾਵਾ ਕੋਈ ਬੰਦਾ ਬਿਮਾਰ ਹੋ ਜਾਂਦਾ, ਉਹਦੀ ਵੀ ਅਸੀਂ ਟ੍ਰੀਟਮੈਂਟ 'ਚ ਉਹਦੀ ਹੈਲਪ ਕਰਦੇ ਹਾਂ। ਸਾਰੇ ਧਰਮ ਦੇ ਕੰਮ, ਸੇਵਾ ਦੇ ਕੰਮ ਇਹ ਸੁਸਾਇਟੀ ਕਰਦੀ ਆ। ਇਸ ਲਈ ਪ੍ਰਮਾਤਮਾ ਨੇ ਸਾਨੂੰ ਕਿਰਪਾ ਕੀਤੀ ਕਿ ਸਾਨੂੰ ਸੇਵਾ ਦਾ ਮੌਕਾ ਦਿੱਤਾ ਔਰ ਇਲਾਕਾ ਜਿੰਨਾ ਵੀ ਆ NRI ਵੀਰ ਔਰ ਇਲਾਕਾ ਨਿਵਾਸੀ ਜਿੰਨੇ ਵੀ ਸਾਡਾ ਬਹੁਤ ਬਹੁਤ ਸਾਡਾ ਸਾਥ ਦੇ ਰਹੇ ਆ।
ਇਸ ਵੇਲੇ ਕਿੰਨੀਆਂ ਕੁ ਗਊਸ਼ਾਲਾ ਦੇ ਵਿੱਚ ਆਪਣੇ ਗਊਆਂ ਜਿਹੜੀਆਂ ਸਾਂਭ ਕਰਦੇ ਹੋ ਜੀ?
ਸਾਡੇ ਕੋਲ ਜੀ 26 ਗਊ ਮਾਤਾ ਹੈ, ਜਿਹੜੀਆਂ ਸਾਰੀਆਂ ਡਿਸੇਬਲ ਆ, ਕੋਈ ਅੰਨ੍ਹੀ ਆ, ਕਿਸੇ ਦੀ ਲੱਤ ਟੁੱਟੀ ਆ, ਕੋਈ ਬਿਮਾਰ ਆ। ਅਸੀਂ ਐਕਸੀਡੈਂਟ ਕੇਸ ਉਹਨਾਂ ਗਊਆਂ ਨੂੰ ਲਿਆਉਂਦੇ ਹਾਂ। ਅਸੀਂ ਉਹਨਾਂ ਦੀ ਲਿਆ ਕੇ ਸਾਂਭ ਸੰਭਾਲ ਜਾਂ ਆਪਰੇਸ਼ਨ ਵੀ ਕਰਨ ਦੀ ਲੋੜ ਹੁੰਦੀ, ਅਸੀਂ ਲੁਧਿਆਣੇ ਯੂਨੀਵਰਸਿਟੀ 'ਚ ਉੱਥੇ ਲੈ ਕੇ ਜਾਂਦੇ ਹਾਂ, ਦਾ ਟ੍ਰੀਟਮੈਂਟ ਕਰਦੇ ਹਾਂ। ਅਸੀਂ ਆਪਣੇ ਵੱਲੋਂ ਹਰ ਤਰ੍ਹਾਂ, ਜਿਸ ਤਰ੍ਹਾਂ ਸਾਡੀ ਮਾਤਾ, ਉਹੀ ਵਿਵਹਾਰ ਅਸੀਂ ਇਹ ਗਊ ਮਾਤਾ ਨਾਲ ਕਰਦੇ
ਕਿਉਂਕਿ ਮੈਂ ਸੁਣਿਆ ਤੁਹਾਡੇ ਤੋਂ ਪਹਿਲਾਂ ਵੀ ਤੁਸੀਂ ਜਦੋਂ ਗਊਸ਼ਾਲਾ ਨਹੀਂ ਹੁੰਦੀ ਸੀ ਤਾਂ ਤੁਸੀਂ ਲਾਗ ਦੇ ਪਿੰਡਾਂ ਦੇ ਵਿੱਚ ਜੇ ਤੁਹਾਨੂੰ ਕੋਈ ਖਬਰ ਮਿਲਦੀ ਸੀ ਕਿ ਗਊ ਮਾਤਾ ਇੱਥੇ ਬਿਮਾਰ ਪਈ ਆ ਜਾਂ ਧੁੱਪ ਦੇ ਵਿੱਚ ਡਿੱਗੀ ਪਈ ਆ ਜਾਂ ਜ਼ਖਮੀ ਹਾਲਤ ਵਿੱਚ ਆ, ਤੇ ਤੁਸੀਂ ਉਹਨੂੰ ਸਾਂਭਣ ਲਈ ਲਾਗ ਨਾਲ ਦੀਆਂ ਪਿੰਡਾਂ ਦੇ, ਨੂਰ ਮਹਿਲ ਹੋ ਗਿਆ, ਨਕੋਦਰ ਹੋ ਗਿਆ ਔਰ ਕਈ ਹੋਰ ਜਿਹੜੀਆਂ ਗਊਸ਼ਾਲਾ ਨਾਲ ਸੰਬੰਧ ਰੱਖਦੇ ਸੀਗੇ ਵੀ ਉੱਥੇ ਜਮ੍ਹਾਂ ਕਰਵਾਉਂਦੇ ਸੀ, ਨਾਲ ਪੈਸੇ ਦਕਸ਼ਨਾ ਵੀ ਦੇ ਕੇ ਆਉਂਦੇ ਸੀ।
ਐਕਚੁਅਲੀ ਜੀ, ਇਹ ਜਿਹੜਾ ਸੇਵਾ ਦਿੱਤੀ ਸਾਨੂੰ, ਅਸੀਂ 20-25 ਸਾਲ ਤੋਂ ਸਾਨੂੰ ਇਹ ਪਰਮਾਤਮਾ ਨੇ ਸੇਵਾ ਦਿੱਤੀ ਆ। ਜਿੱਥੇ ਵੀ ਸਾਨੂੰ ਕੋਈ ਪਤਾ ਲੱਗਦਾ ਕੋਈ ਬੰਦਾ ਬਿਮਾਰ ਆ, ਉਸ ਨੂੰ ਚੱਕ ਕੇ ਲਿਜਾਣਾ ਹਸਪੀਟਲ, ਉਹਦਾ ਟ੍ਰੀਟਮੈਂਟ ਕਰਾਉਣਾ, ਜਾਂ ਕੋਈ ਬੇਜ਼ਬਾਨ ਗਊਆਂ ਤਾਂ ਗਊ ਮਾਤਾ ਦੀ ਤਾਂ ਅਸੀਂ ਸੇਵਾ ਕਰਦੇ ਹਾਂ, ਨਾਲ ਅਸੀਂ ਅਗਰ ਕੁੱਤਾ ਕੋਈ ਪੰਛੀ ਆ ਜ਼ਖਮੀ ਆ, ਸਾਨੂੰ ਉਹ ਪਤਾ ਲੱਗ ਜਾਵੇ, ਅਸੀਂ ਉਹਦੇ ਲਈ ਵੀ ਉੱਥੇ ਜਾ ਕੇ ਉਹਨਾਂ ਨੂੰ ਲਿਆ ਕੇ ਜਿਹੜਾ ਵੀ ਟ੍ਰੀਟਮੈਂਟ ਬਣਦਾ ਹਸਪਤਾਲ 'ਚ ਜਾ ਕੇ ਉਹਨਾਂ ਦੀ ਸੇਵਾ ਕਰਦੇ ਹਾਂ।
ਹਾਂਜੀ ਸਵਾਮੀ ਜੀ, ਅੱਜ ਜਿਹੜੀ ਗਊਸ਼ਾਲਾ ਦਾ ਪ੍ਰੋਗਰਾਮ ਰੱਖਿਆ, ਕੀ ਕੀ ਕਹਿਣਾ ਚਾਹੋਗੇ?
ये गौशाला का ऐसे अपंग, घायल और जो समाज से जो निर्लक्षित गाय है, उनको संभालने का इस ज़िले में ऐसे यूनिक है। इस जैसे तो कुछ और है नहीं। बाकी सारे गाय का तो रिटर्न मिलता है उसको, गौ का दूध वगैरह, पर इसका तो देना ही देना, सेवा ही सेवा। ऐसी निष्काम सेवा जुगल किशोर जी कर रहे हैं। और यहाँ इसका बहुत सारे अच्छा कार्यकर्ता सारे फिरोजपुर से हैं और आसपास के गांव से हैं, अच्छे अच्छे कार्यकर्ता जुड़े हुए हैं, उनका सहयोग से ही ये चलता है। आगे सबसे अपील है, ऐसे गौशाला को देखभाल करने के लिए आगे आएँ, सहयोग दें, पूरी दिल खोल के सहयोग दें। अभी तो बहुत सारे काम इसका बाकी है, बाउंड्री वॉल करना बाकी है, गौशाला भी कंप्लीट नहीं है, बहुत सारे ऐसे आवश्यकता हैं। सबसे अपील है, ऐसे गौशाला के लिए आगे आएँ, सहायता के लिए और उत्साह बढ़ाएं।
ਜੈ ਸ਼੍ਰੀ ਰਾਮ। ਦੇਖੋ, ਹਿੰਦੂ ਧਰਮ ਵਿੱਚ ਗਊ ਸੇਵਾ ਨੂੰ ਇੱਕ ਉੱਤਮ ਸੇਵਾ ਮੰਨਿਆ ਗਿਆ, ਕਿਉਂਕਿ ਕਹਿੰਦੇ ਆ ਕਿ ਗਊ ਮਾਤਾ ਵਿੱਚ 33 ਕਰੋੜ ਦੇਵੀ ਦੇਵਤਾ ਦਾ ਵਾਸ ਹੁੰਦਾ ਹੈ। ਸੋ ਜੁਗਲ ਕਿਸ਼ੋਰ ਜੀ, ਸਵਾਮੀ ਨਗੇਸ਼ ਜੀ, ਰਾਮਮੂਰਤੀ ਜੀ, ਸਾਰੇ ਇੱਥੇ ਬੜੀ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ। ਕੋਈ ਕਮਾਈ ਦਾ ਜਰੀਆ ਇੱਥੇ ਕੁਛ ਵੀ ਨਹੀਂ ਹੈ। ਜਿੱਦਾਂ ਸਵਾਮੀ ਜੀ ਨੇ ਦੱਸਿਆ ਕਿ ਸਾਰੀਆਂ ਜ਼ਖਮੀ ਗਊਆਂ ਮਾਤਾ ਹੈ, ਸੋ ਆਸ-ਪਾਸ ਦੇ ਜਿਹੜੇ ਵੀ ਗਊ ਭਗਤ ਆ, ਉਹੀ ਇੱਥੇ ਸੇਵਾ ਕਰਦੇ ਆ। ਜਿੰਨੂੰ ਕੋਈ ਜਿੰਦੇ 'ਚ ਹਿੰਮਤ ਆ, ਉਹ ਦਿੰਦਾ, ਉਹਦੇ ਉੱਪਰ ਹੀ ਆ ਸਭ ਚੱਲਿਆ ਹੋਇਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆ ਤਲਵੰਡੀ ਸਲੇਮ ਕੋਟਲਾ ਸੁੱਦਾ ਗਾਂਵ ਆ, ਸ਼੍ਰੀ ਕ੍ਰਿਸ਼ਨਾ ਗਊਸ਼ਾਲਾ, ਕਿ ਵੱਧ ਤੋਂ ਵੱਧ ਇੱਥੇ ਸੇਵਾ ਕੀਤੀ ਜਾਵੇ, ਕਿਉਂਕਿ ਇੱਥੇ ਸੇਵਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ।
ਬਹੁਤ ਬਹੁਤ ਧੰਨਵਾਦ ਜੀ। ਕੀ ਨਾਮ ਜੀ ਆਪਣਾ?
Chandra Mohan Handa, Cow Protection Cell Punjab BJP convener.
ਹਾਂਜੀ, ਅੱਜ ਤੁਸੀਂ ਗਊਸ਼ਾਲਾ ਦੇ ਸਥਾਪਨਾ ਦਿਵਸ ਤੇ ਆਏ, ਕਿਉਂਕਿ ਸਾਲਾਨਾ, ਕਿਉਂਕਿ ਇਹ ਬੇਜ਼ੁਬਾਨਾਂ ਨੂੰ ਸਾਂਭਣਾ ਕਦੇ ਸੌਖੀ ਗੱਲ ਨਹੀਂ, ਪਰ ਇਹ ਜੁਗਲ ਕਿਸ਼ੋਰ ਜੀ ਦੇ ਔਰ ਪੂਰੀ ਟੀਮ ਦਾ ਇੰਨਾ ਕੁ ਇਹਨਾਂ ਦਾ ਵਿਚਾਰਿਆਂ ਮਤਲਬ ਕਿ ਇਹ ਕਰਦੇ ਆ ਕਿ ਇਸ ਗਊਸ਼ਾਲਾ ਸਾਂਭ ਸੰਭਾਲ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਾਊ ਜੀ, ਇੱਦਾਂ ਹੈ, ਜੁਗਲ ਕਿਸ਼ੋਰ ਜੀ ਬਾਰੇ ਮਤਲਬ ਜਿੰਨਾ ਵੀ ਕਹੀ ਜਾਏ ਉਨਾ ਹੀ ਥੋੜ੍ਹਾ। ਮੇਰੇ ਨਾਲ ਇਹਨਾਂ ਦਾ ਸੰਪਰਕ 14-15 ਮਹੀਨੇ ਤੋਂ। ਅਸੀਂ ਇੱਥੇ ਉਸ ਹੋਰ ਉਪਰਾਲੇ ਵਾਸਤੇ ਆਏ ਸੀ। ਮੈਂ ਫਿਰੋਜ਼ਪੁਰ ਤੋਂ ਹਾਂ ਵੈਸੇ। ਅਸੀਂ ਇੱਥੇ ਆਏ ਸੀ ਇੱਥੇ ਇੱਕ ਡਿਸਪੈਂਸਰੀ ਖੋਲ੍ਹਣ ਜਾਂ ਲੈਬੋਰਟਰੀ ਖੋਲ੍ਹਣ। ਉੱਥੇ ਇੱਕ ਚੈਰੀਟੇਬਲ ਅਸੀਂ ਚਲਾ ਰਹੇ ਹਾਂ ਫਿਰੋਜ਼ਪੁਰ ਵਿੱਚ, ਰਾਧੇ ਰਾਧੇ ਵੈਲਫੇਅਰ ਸੁਸਾਇਟੀ, ਜਿਹਦੇ 'ਚ ਚੈਰੀਟੇਬਲ ਲੈਬ ਹੈ। ਐਕਸਰਾ ਅਸੀਂ 80 ਰੁਪਏ 'ਚ ਕਰਦੇ ਹਾਂ, ਈਸੀ ਅਸੀਂ 50 ਰੁਪਏ 'ਚ। ਜਿਹੜੇ ਜਿੰਨੇ ਵੀ ਲੈਬ ਦੇ ਟੈਸਟ ਹੈ, ਮਾਰਕੀਟ ਨਾਲੋਂ 60% ਘੱਟ ਤੇ ਕਰਦੇ, ਇੰਨੇ ਘੱਟ ਰੇਟ ਆ। ਇੱਦਾਂ ਹੀ ਇਹਨਾਂ ਨਾਲ ਸੰਪਰਕ ਹੋਇਆ ਜੀ। ਇੱਥੇ ਡਿੰਪਾ ਜੀ ਵੀ ਬੈਠੇ ਨੇ ਅੰਦਰ, ਸਾਡੇ ਸਾਥੀ, ਛੋਟੇ ਭਰਾ ਮੇਰੇ, ਉਹ ਮੈਨੂੰ ਇੱਥੇ ਲੈ ਕੇ ਆਏ ਸੀ ਇਹਨਾਂ ਕੋਲ। ਤੇ ਇਹ ਉਪਰਾਲਾ ਸੀ ਵੀ ਅਸੀਂ ਇੱਥੇ ਲੈਬੋਰਟਰੀ ਖੋਲ੍ਹਣੀ ਹੈ। ਚਲੋ ਬਾਊ ਜੀ ਨਾਲ ਸਹਿਯੋਗ ਹੋਇਆ ਤੇ ਬਾਊ ਜੀ ਦਾ ਜਿਹੜਾ ਸੁਭਾਅ ਹੈ, ਬਹੁਤ ਹੀ ਉਹ ਦਿਲ ਜਿੱਤਣ ਵਾਲਾ ਹੈ। ਇਹਨਾਂ ਦੀ ਸੇਵਾ ਦੀ ਭਾਵਨਾ ਉਹ ਕਰਦੇ ਕਰਦੇ ਇੱਦਾਂ ਬਾਊ ਜੀ ਗਾਈਆਂ ਦੀ ਸੇਵਾ ਕਰਦੇ ਹੁੰਦੇ ਸੀ। ਇੱਕ ਵਾਰੀ ਬਾਊ ਜੀ ਦਾ ਮੈਨੂੰ ਫੋਨ ਆ ਗਿਆ, ਮਤਲਬ ਅੱਜ ਤੋਂ ਮਤਲਬ 13-14 ਮਹੀਨੇ ਪਹਿਲਾਂ ਹੀ। ਕਹਿੰਦੇ, "ਹਾਂਡਾ ਜੀ, ਇੱਦਾਂ ਹੈ ਵੀ ਇੱਥੇ ਨਾ ਆਪਣੇ ਨਾਲ ਕੋਈ ਸੂਆ ਹੈ, ਉਹਦੇ ਵਿੱਚ ਨਾ ਕਹਿੰਦੇ ਨੇ 12-14 ਗਾਈਆਂ, ਸੂਆ ਸੁੱਕਾ ਹੋਇਆ, ਨਾ ਕੁਛ ਉਹਨਾਂ ਵਾਸਤੇ ਖਾਣ ਪੀਣ ਨੂੰ ਹੈ, ਨਾ ਸੂਏ 'ਚ ਪਾਣੀ ਹੈ, ਬਹੁਤ ਬੁਰਾ ਹਾਲ ਹੈ, ਤੇ ਤੁਸੀਂ ਆਓ।" ਤੇ ਮੈਂ ਜੀ ਫਿਰੋਜ਼ਪੁਰੋਂ ਇੱਥੇ ਆ ਗਿਆ। ਇੱਥੇ ਆ ਕੇ ਅਸੀਂ ਉਹ ਗਏ। ਬਾਊ ਜੀ, ਮੈਨੂੰ ਪਿੰਡ ਦਾ ਨਹੀਂ ਨਾਂ ਪਤਾ, ਤੁਸੀਂ ਦੱਸ ਦਿਓ ਜਿੱਥੇ ਆਪਾਂ ਗਾਈਆਂ ਵੇਖਣ।
ਉਹ ਜਲੰਧਰ ਕੋਲ ਪੁਆਰਾ, ਪੁਆਰਾ।
ਪੁਆਰਾ ਪਿੰਡ ਕੋਲ ਅਸੀਂ ਗਏ। ਉੱਥੇ ਜਾ ਕੇ ਅਸੀਂ ਵੇਖਿਆ, ਉਸ ਵੇਲੇ ਇਸ ਵੇਲੇ ਦਾ ਹੀ ਟਾਈਮ ਸੀ। ਅਸੀਂ ਕੋਸ਼ਿਸ਼ ਕੀਤੀ, ਉਦੋਂ ਕੋਈ ਮਤਲਬ 1-1:30 ਵੱਜ ਗਿਆ ਤੇ ਕੋਈ ਜੁਗਾੜ ਨਾ ਬਣਿਆ। ਤੇ ਫਿਰ ਬਾਊ ਜੀ ਕਹਿੰਦੇ ਵੀ ਕੋਈ ਨਹੀਂ ਹਾਂਡਾ ਜੀ, ਆਪਾਂ ਨਾ ਅੱਜ ਸ਼ਾਮੀਂ ਜਾਂ ਕੱਲ੍ਹ ਸਵੇਰ ਨੂੰ ਇਹਦਾ ਪ੍ਰਬੰਧ ਕਰਾਂਗੇ। ਚਲੋ ਅਗਲੇ ਦਿਨ ਮੈਂ ਨਹੀਂ ਆਇਆ। ਬਾਊ ਜੀ ਆਪਣੇ ਸੰਗੀ ਸਾਥੀ ਗੱਡੀ ਲੈ ਕੇ ਕਰੇਨ ਦਾ, ਉਦੋਂ ਮੇਰਾ ਖਿਆਲ ਉਸ ਵਾਰੀ ਕਰੇਨ ਦਾ ਵੀ ਪ੍ਰਬੰਧ ਨਹੀਂ ਸੀ, ਬਾਊ ਜੀ ਉੱਥੇ ਚਲੇ ਗਏ। ਤੇ ਬਾਊ ਜੀ ਨੇ ਉੱਥੇ ਜਾ ਕੇ ਉਹ 12 ਦੀਆਂ 12 ਜਿਹੜੀਆਂ 14 ਗਾਈਆਂ ਉਹ ਕੱਢ ਲਿਆਂਦੀਆਂ।
ਤੇ ਬਾਊ ਜੀ ਮੈਨੂੰ ਫੋਨ ਆਇਆ 9, 9:30 ਵਜੇ, ਕਹਿੰਦੇ ਵੀ ਹਾਂਡਾ ਜੀ, ਇੱਦਾਂ ਇੱਦਾਂ ਕਰਕੇ ਗਾਈਆਂ ਸਾਰੀਆਂ ਲੈ ਆਂਦੀਆਂ। ਤੇ ਹੁਣ ਮੈਂ ਕਿਹਾ, ਬਾਊ ਜੀ, ਇੱਦਾਂ ਹੈ, ਇੱਕ ਵਾਰੀ ਤਾਂ ਆਪਾਂ ਆਸ਼ਰਮ ਦੇ ਅੰਦਰ ਗੇਟ ਵਿੱਚ ਕਰ ਦਈਏ, ਠੀਕ ਹੈ, ਤੇ ਆਪਾਂ ਸਵੇਰੇ ਵੇਖਦੇ, ਕੋਈ ਗੱਲ ਨਹੀਂ। ਤੇ ਸਵੇਰੇ ਉੱਠ ਕੇ ਫਿਰ ਗੱਲ ਹੋਈ ਤੇ ਬਾਊ ਜੀ ਕਹਿੰਦੇ ਵੀ ਹਾਂ ਹਾਂਡਾ ਜੀ, ਹੁਣ ਕੀ ਕਰੀਏ? ਮੈਂ ਕਿਹਾ ਵੀ ਇੱਦਾਂ ਹੈ, ਜਿਹੜੀ ਆਪਣੀ ਆਹ ਜਗ੍ਹਾ ਨਾ, ਜਿਹਦੇ 'ਚ ਦਰਖਤ ਬਹੁਤ ਲੱਗੇ ਹੋਏ, ਸਾਰੀਆਂ ਗਾਈਆਂ ਨੂੰ ਨਾ ਇੱਥੇ ਲਿਆ ਕੇ ਬੰਨ੍ਹ ਦਿਓ ਤੇ ਇੱਥੇ ਹੀ ਆਪਾਂ ਗਊਸ਼ਾਲਾ ਦੀ ਸ਼ੁਰੂਆਤ ਕਰਨੀ ਹੈ।
ਬਿਲਕੁਲ।
ਤੇ ਬਾਊ ਜੀ ਨੇ ਮੇਰੀ ਉਸ ਗੱਲ ਨੂੰ ਇੰਨਾ ਅੱਗੇ ਲੈ ਗਏ ਤੇ ਉਹ ਸਬੂਤ ਅੱਜ ਇੱਕ ਸਾਲ ਹੋ ਗਿਆ ਤੁਹਾਡੇ ਸਾਹਮਣੇ ਆ। ਇਹ ਚਾਰ ਦੀਵਾਰੀ, ਇਹ ਸ਼ੈੱਡ, ਜਿਵੇਂ ਵੀ ਇਹ ਮਤਲਬ ਮੈਂ ਤਾਂ ਕਹਾਂਗਾ ਕੱਲਮ ਕੱਲਾ ਸਿੰਗਲ ਮੈਨ ਏਜੰਡਾ ਬਾਊ ਜੀ ਦੇ, ਬਾਊ ਜੀ ਦਾ ਸਾਥੀ, ਬਾਊ ਜੀ ਦੇ ਸਹਿਯੋਗ, ਬਾਊ ਜੀ ਦੇ ਰਿਸ਼ਤੇਦਾਰ, ਬਾਊ ਜੀ ਦੇ ਇੱਥੇ ਲੋਕਲ ਜਿਹੜੇ ਸੰਪਰਕ ਸੂਤਰ ਨੇ, ਕੋਈ ਸਾਡੇ ਵਰਗੇ ਵੱਲੋਂ ਵੀ ਕੋਈ ਤਿਲ ਫੁੱਲ ਪਿਆ ਹੋਊਗਾ, ਕੋਈ ਉਹ ਮਤਲਬ ਨਾ ਗਿਣਤੀ ਵਾਲਾ, ਲੇਕਿਨ ਸਾਰੀ ਮਿਹਨਤ ਇਸ ਬਾਊ ਜੀ ਦੀ ਤੇ ਬਾਊ ਜੀ ਦਾ ਮੇਨ ਸਹਿਯੋਗੀ ਰਾਮਮੂਰਤੀ ਜੀ। ਇਹਨਾਂ ਸਾਰਿਆਂ ਨੇ ਕਰਕੇ, ਸਾਰਾ ਮਿਹਨਤ ਕਰਕੇ ਅੱਜ ਆਹ ਜਿਹੜਾ ਤੁਹਾਡੇ ਸਾਹਮਣੇ ਆਪਾਂ ਨੂੰ ਨਜ਼ਰ ਆ ਰਿਹਾ, ਇੱਕ ਗੇਟ ਲੱਗਣਾ ਹੀ ਬਾਕੀ ਹੈ ਤੇ ਗਊਸ਼ਾਲਾ ਦਾ ਨਿਰਮਾਣ।
ਤਿਆਰ ਹੈ।
ਹਾਂ, ਬਾਕੀ ਇਹਨੂੰ ਹੁਣ ਅੱਜ ਦੇ ਯੁੱਗ ਦੇ ਮੁਤਾਬਕ ਬਿੰਦੀ ਸੁਰਖੀ ਲਾਣੀ ਜਾਂ ਕੁਝ ਕਰਨਾ, ਉਹ ਮੌਕੇ ਮੁਤਾਬਕ ਜਿਵੇਂ ਜਿਵੇਂ ਸਹਿਯੋਗ ਮਿਲਦਾ ਜਾਏਗਾ।
ਹਾਂ, ਬਿਲਕੁਲ। ਕਿਉਂਕਿ ਜਦੋਂ ਕਾਰਵਾ ਸ਼ੁਰੂ ਹੋ ਗਿਆ, ਉਦੋਂ ਬਾਅਦ ਤਾਂ ਵੱਧਦਾ ਹੀ ਜਾਣਾ ਅਗਾਂਹ, ਇਹ ਹੋਰ ਚਾਰ ਦੀਵਾਰੀ ਹੋਊ, ਹੋਰ ਸ਼ਾਇਦ ਇੱਥੋਂ ਜ਼ਮੀਨ ਜਗ੍ਹਾ ਵੀ ਇੰਨੀਆਂ ਕੁ ਗਊਸ਼ਾਲਾ ਸਾਂਭੀਆਂ ਜਾ ਸਕਣ, ਜਿੱਥੇ ਆਪਾਂ ਮਤਲਬ ਕਿ ਕਾਫੀ ਖੱਤੇ ਜੁੜ ਸਕਣ।
ਨਹੀਂ, ਅਗਲੀ ਗੱਲ ਇੱਕ ਮੈਂ ਜ਼ਰੂਰ ਕਰਨਾ ਚਾਹੁੰਦਾ, ਇੱਥੇ ਉਹ ਵੀ ਬਣਨਾ ਹੈ, ਲੈਬੋਰਟਰੀ ਵੀ ਬਣਨੀ ਹੈ। ਇਹ ਸਾਰੇ ਮੈਂ ਇਲਾਕੇ ਵਾਸਤੇ ਕਹਿ ਰਿਹਾ, ਸਾਰੇ ਸਾਥੀ ਜਿਹੜੇ ਖੜ੍ਹੇ ਨੇ, ਸਾਰੇ ਸਹਿਯੋਗੀ, ਇਹਨਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਲੈਬੋਰਟਰੀ ਇੱਕ ਇੱਦਾਂ ਦੀ ਉਸ ਰੇਟ ਤੇ ਵੀ, ਉਸ ਰੇਟ ਤੇ, ਜਿਸ ਰੇਟ ਤੇ ਅਸੀਂ ਫਿਰੋਜ਼ਪੁਰ ਕੰਮ ਕਰ ਰਹੇ ਹਾਂ, ਘੱਟ ਰੇਟਾਂ ਤੇ, ਘੱਟ ਰੇਟਾਂ ਤੇ ਵੀ ਲੈਬੋਰਟਰੀ ਦੇ ਟੈਸਟ ਕਰਕੇ ਕੁਛ ਨਾ ਕੁਛ ਗਊਸ਼ਾਲਾ ਦੀ ਸਾਂਭ ਸੰਭਾਲ ਵਾਸਤੇ ਸਾਨੂੰ ਫੇਰ ਵੀ ਖਰਚਾ ਨਿਕਲ ਆਏਗਾ। ਮੁਲਾਜ਼ਮਾਂ ਦੀ ਤਨਖਾਹ ਦੇਣ ਤੋਂ ਬਾਅਦ ਵੀ ਖਰਚਾ ਨਿਕਲ ਆਏਗਾ। ਇਸ ਲਈ ਇੱਕ ਉਹ ਥੋੜ੍ਹਾ ਜਿਹਾ ਆਪਾਂ ਨੂੰ ਸ਼ੁਰੂਆਤ ਹੋ ਜਾਏਗੀ, ਕੋਈ ਫੰਡ ਆਣੇ ਸ਼ੁਰੂ ਵੀ ਹੋ ਜਾਣਗੇ। ਬਾਕੀ ਜੋ ਬਾਹਰ ਤੋਂ ਲੋਕ ਸਹਿਯੋਗ ਕਰਦੇ, ਆਲੇ ਦੁਆਲੇ ਇਲਾਕੇ ਦੇ ਕਰਦੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ।
ਨਾਲ ਹੀ ਆ।
ਗੱਡੀ ਦੀ ਡਿਮਾਂਡ ਜਿਹੜੀ।
ਹਾਂ, ਇੱਕ ਸਾਡੀ ਡਿਮਾਂਡ ਹੈ ਜੀ, ਇੱਕ ਕ੍ਰੇਨ ਵਾਲੀ ਗੱਡੀ ਹੁੰਦੀ ਹੈ, ਜਿਵੇਂ ਕਿਸੇ ਜਗ੍ਹਾ ਤੇ ਸੜਕ ਤੇ ਜ਼ਖਮੀ ਗਾਂ ਦਾ ਸਾਨੂੰ ਪਤਾ ਲੱਗਦਾ ਹੈ ਤੇ ਬਾਊ ਜੀ ਤੇ ਰਾਮ ਮੂਰਤੀ ਜੀ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਉਵੇਂ ਹੀ ਤੁਰ ਪੈਂਦੇ ਨੇ।
ਬਿਲਕੁਲ।
ਉੱਥੇ ਜਾ ਕੇ ਪਰੇਸ਼ਾਨੀ ਕੀ ਆਂਦੀ ਵੀ ਉਹ ਲਿਫਟ ਵਾਲੀ ਗੱਡੀ ਨਹੀਂ ਹੁੰਦੀ ਤੇ ਗਊ ਮਾਤਾ ਨੂੰ ਜਿਹੜਾ ਉਹ ਫਿਰ ਇੰਜਰਡ, ਜਿਹੜੀ ਜ਼ਖਮੀ ਗਊ ਮਾਤਾ ਨੂੰ ਚੱਕਣਾ ਸੰਭਾਲਣਾ ਉਹ ਕਾਫੀ ਔਖਾ ਹੋ ਜਾਂਦਾ, ਕਾਫੀ ਜ਼ਿਆਦਾ ਟਾਈਮ ਲੱਗਦਾ। ਉਹ ਸਾਡੀ ਡਿਮਾਂਡ ਹੈ, ਕੋਈ ਇਸ ਇਲਾਕੇ ਵਿੱਚ ਕੋਈ ਸਾਡਾ ਸਹਿਯੋਗ ਕਰੇ ਜਾਂ ਸਾਰੇ ਜਣੇ ਸਹਿਯੋਗ ਕਰਨ ਵੀ ਉਹ ਸਾਨੂੰ ਗੱਡੀ ਦੀ ਡਿਮਾਂਡ ਹੈ, ਲਿਫਟ ਵਾਲੀ ਗੱਡੀ, ਚਾਹੇ ਉਹ ਛੋਟਾ ਹਾਥੀ ਹੋ ਜਾਏ, ਚਾਹੇ ਮਹਿੰਦਰਾ ਪਿਕਅਪ ਹੋ ਜਾਏ, ਇੱਦਾਂ ਦੀ ਕੋਈ ਗੱਡੀ ਹੋ ਜਾਏ, ਉਹ ਉਹਦੀ ਸਖਤ ਜ਼ਰੂਰਤ ਹੈ।
ਬਿਲਕੁਲ।
ਬਾਕੀ ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ, ਖਾਸ ਕਰ ਬਾਊ ਜੀ ਦਾ, ਆਏ ਹੋਏ ਲੋਕਾਂ ਦਾ, ਸੱਜਣਾਂ ਦਾ ਧੰਨਵਾਦ ਜੀ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਾਜੂ ਪੰਡਤ, ਕਾਲਾ ਸਿੰਘਿਆ ਤੋਂ ਜੀ। ਜੈ ਗਊ ਮਾਤਾ, ਜੈ ਗੋਪਾਲ ਜੀ। ਤੇ ਪਿਛਲੇ ਸਾਲ ਸ਼ੁਰੂ ਕੀਤਾ ਕੰਮ, ਜੁਗਲ ਜੀ ਦੀ ਹਿੰਮਤ, ਡਾਕਟਰ ਕੌਸ਼ਲ ਜੀ ਸਾਹਿਬ, ਆਪਣੇ ਲਾਭ ਚੰਦ ਜੀ, ਆਪਣੇ ਪੰਡਤ ਜੀ, ਪ੍ਰਧਾਨ ਜੀ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਜੀ। ਤੇ ਇਸ ਸਹਿਯੋਗ ਦੇ ਨਾਲ ਅੱਜ ਦੇਖ ਲਓ ਤੁਸੀਂ ਕਿੰਨੀ ਤਰੱਕੀ ਹੋ ਗਈ। ਜੁਗਲ ਜੀ ਦਾ ਤਾਂ ਕਹਿਣਾ ਕੀ ਆ, ਕਿਉਂਕਿ ਇਹ ਤਾਂ ਪਰਉਪਕਾਰੀ ਬੰਦੇ ਆ, ਪਰੇਸ਼ਾਮ ਉਪਕਾਰਾ ਪਰਉਪਕਾਰਾ। ਜਿਸ ਤਰ੍ਹਾਂ ਇੱਕ ਦਰਖਤ ਹੀ ਦੇਖ ਲਓ ਤੁਸੀਂ, ਇਹ ਸਵੈਮ ਨਾ ਖਾਦੰਤੀ ਬ੍ਰਿਕਸ਼ਾ ਫਲਾਨੀ, ਇਹ ਫਲ ਆਪ ਨਹੀਂ ਖਾਂਦਾ ਬ੍ਰਿਕਸ਼, ਇਹ ਲੋਕਾਂ ਲਈ ਕੰਮ ਕਰਦਾ, ਜੜੀਆਂ ਬੂਟੀਆਂ, ਹਰ ਚੀਜ਼, ਲੱਕੜੀ, ਹਰ ਚੀਜ਼ ਇਹ ਲੋਕਾਂ ਨੂੰ ਪ੍ਰੋਵਾਈਡ ਕਰਦਾ ਆ। ਇਸ ਤਰ੍ਹਾਂ ਹੀ ਇਹ ਪਰਉਪਕਾਰ, ਇਸ ਤਰ੍ਹਾਂ ਹੀ ਇਹ ਪਰਉਪਕਾਰ ਕਰਦੇ ਆ। ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਗਊਆਂ ਦੀ ਜ਼ਰੂਰ ਸੇਵਾ ਕਰਨੀ ਚਾਹੀਦੀ, ਕਿਉਂਕਿ ਅੱਜ ਤੋਂ ਤੁਸੀਂ ਪੁਰਾਣੇ ਗ੍ਰੰਥ ਵੀ ਦੇਖ ਲਓ, ਗੁਰੂ ਨਾਨਕ ਦੇਵ ਜੀ ਨੇ ਵੀ ਗਊਆਂ ਚਾਰੀਆਂ ਜੀ, ਕ੍ਰਿਸ਼ਨ ਭਗਵਾਨ ਜੀ ਨੇ ਵੀ ਚਾਰੀਆਂ, ਤੇ ਗ੍ਰੰਥਾਂ 'ਚ ਵੀ ਲਿਖਿਆ ਹੈਗਾ ਆ, ਮਾਂ ਬਾਪ ਨੂੰ ਮਨੁੱਖ ਨਾ ਜਾਣੀਏ, ਇੱਕ ਤੁਲਸੀ ਨੂੰ ਬ੍ਰਿਕਸ਼ ਨਾ ਜਾਣੀਏ, ਤੇ ਗਊ ਮਾਤਾ ਨੂੰ ਇੱਕ ਪਸ਼ੂ ਨਾ ਸਮਝੀਏ। ਇਹ ਤਿੰਨੇ ਆਨੰਦ ਕਿਸ਼ੋਰ ਆ। ਇਸ ਕਰਕੇ ਇਹਨਾਂ ਦੀ ਕੀਤੀ ਹੋਈ ਸੇਵਾ ਵਿਅਰਥ ਨਹੀਂ ਜਾਂਦੀ ਹੈ। ਦੇਖੋ, ਇਹ ਬੜੇ ਸਾਰੇ ਜਾਣੇ ਬੜੇ ਤਨ ਮਨ ਧਨ ਨਾਲ ਲੱਗੇ ਹੋਏ ਆ, ਜਿੰਨਾ ਕੁ ਹੈਗਾ ਸਾਰਿਆਂ ਦਾ ਸਹਿਯੋਗ ਦਿੰਦੇ ਆ। ਇਸ ਤਰ੍ਹਾਂ ਅਸੀਂ ਇਹੀ ਅਪੀਲ ਕਰਦੇ ਆ ਵੀ ਆਉਣ ਵਾਲਾ ਸਮਾਂ ਦੇਖੋ, ਇੰਨੀ ਇੱਕ ਸਾਲ 'ਚ ਬਹੁਤ ਤਰੱਕੀ ਹੋ ਗਈ, ਲੇਕਿਨ ਸਾਰੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਣ ਜੀ। ਇਹ ਬਹੁਤ ਤਨ ਮਨ ਧਨ ਨਾਲ ਲੱਗੇ ਆ ਜੀ। ਇਸ ਜੈ ਗਊ ਮਾਤਾ, ਜੈ ਗੋਪਾਲ।
ਧੰਨਵਾਦ ਜੀ। ਹਾਂਜੀ।
ਉੱਠ ਕੇ ਬੜਾ ਠੀਕ ਨਹੀਂਗਾ।
ਕੋਈ ਨਹੀਂ, ਕੀ ਨਾਮ ਜੀ?
ਮੇਰਾ ਨਾਮ ਬੈਨਾ ਸ਼ਰਮਾ ਜੀ।
ਕੀ ਕਹਿਣਾ ਚਾਹੋਗੇ ਅੱਜ?
ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਜੁਗਲ ਜੀ ਦੇ ਨਾਲ ਅਸੀਂ 5 ਸਾਲ 10 ਸਾਲ ਤੋਂ ਜੁੜੇ ਹੋਏ ਹਾਂ। ਜੋ ਸਾਡੇ ਨੂੰ ਕਹਿੰਦੇ, ਇਹਨਾਂ ਨਾਲ ਉੱਥੇ ਹਾਜ਼ਰ ਹੋਈਦਾ, ਹੁੰਦੇ ਆ ਔਰ ਹੁੰਦੇ ਰਵਾਂਗੇ ਜਿੰਨੀ ਜੋਗੇ ਅਸੀਂ। ਜ਼ਿਆਦਾ ਮੈਂ ਕੋਈ ਜ਼ਿਆਦਾ ਬਾਹਲਾ ਤੇ ਨਹੀਂ ਗੱਲਬਾਤ ਕਰਨ ਵਾਲਾ ਬੰਦਾ, ਸਿੱਧਾ ਹੀ ਬੰਦੇ ਹਾਂ। ਬਾਕੀ ਆਪਾਂ ਹਰ ਕੰਮ ਜਦੋਂ ਕਹਿਣਗੇ ਹਾਜ਼ਰ ਹਾਂ। ਬਾਕੀ ਇਹ ਜਿਹੜੀ ਆ ਗੱਡੀ ਉਹ ਲੈਣ ਵਾਲੀ ਗੱਲ ਕਰਦੇ ਆ, ਜਿਹਦੇ ਇਹਨਾਂ ਨੇ ਗੱਡੀ ਲੈਣੀ ਹੋਊਗੀ, ਮੈਂ ਜਿੰਨੇ ਜੋਗਾ ਹੋਊਗਾ ਵੱਧ ਤੋਂ ਵੱਧ ਇਹਨਾਂ ਨੂੰ ਦਊਂਗਾ ਪੈਸੇ। ਬੇਸ਼ੱਕ ਭਾਵੇਂ ਪਹਿਲਾਂ ਲੈ ਲੈਣ, ਉਦੋਂ ਲੈ ਲੈਣ, ਜਦੋਂ ਮਰਜ਼ੀ ਲੈ ਲੈਣ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਲਾਭ ਚੰਦ ਨੰਬਰਦਾਰ, ਪਿੰਡ ਥਿਗਲੀ, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਇੱਥੇ ਤਲਵੰਡੀ ਸਲੇਮ ਸਵਾਮੀ ਪ੍ਰਕਾਸ਼ਾਨੰਦ ਸੇਵਾ ਸੰਮਤੀ ਦੇ ਮੇਨ ਜਿਹੜੇ ਇੱਥੋਂ ਕਰਤਾ ਧਰਤਾ ਜੁਗਲ ਕਿਸ਼ੋਰ ਸ਼ਰਮਾ ਜੀ, ਇਹਨਾਂ ਦੇ ਜਾਣੀ ਕਿ ਸੱਦੇ ਤੇ ਇੱਥੇ ਪਹੁੰਚੇ ਤੇ ਆਣ ਕੇ ਗਊ ਮਾਤਾ ਦੀ ਜਿਹੜੀ ਪਹਿਲਾਂ ਸੀ, ਅੱਜ ਤੋਂ 1 ਸਾਲ ਪਹਿਲਾਂ ਦੇਖਿਆ ਸੀ ਤੇ ਅੱਜ ਦੇਖਿਆ ਸੀ, ਸਾਡੀ ਰੂਹ ਖੁਸ਼ ਹੋ ਗਈ। ਇੱਦਾਂ ਦੀਆਂ ਗਾਈਆਂ ਦੀ ਸਿਹਤ ਬਣ ਗਈ, ਜਿਹੜੀਆਂ ਬਿਮਾਰ ਸੀ, ਜਿਹੜੀਆਂ ਚੱਲਣ ਯੋਗ ਨਹੀਂ ਸੀ, ਅੱਜ ਉਹ ਇੱਦਾਂ ਦੀਆਂ ਵੀ ਜਿਹੜੀ 2-2 ਲੱਖ ਰੁਪਏ ਵਾਲੀ ਗਾਂ ਹੋ ਗਈ ਆ। ਦੇਖ ਕੇ ਰੂਹ ਖੁਸ਼ ਹੋ ਗਈ ਵੀ ਇੱਦਾਂ ਦੀ ਸਾਂਭ ਸੰਭਾਲ। ਦੂਸਰੇ ਨੰਬਰ ਤੇ ਇੱਥੇ ਜਿਹੜੇ ਮੁੰਡਾ ਪੱਠੇ ਪਾਉਂਦਾ ਰਾਜੂ, ਰਾਜੂ ਬਹੁਤ ਵਧੀਆ ਮੁੰਡਾ ਲੈ ਕੇ ਆ, ਬੜੀ ਗਾਂ ਮਾਤਾ ਦੀ ਸੇਵਾ ਕਰਦਾ। ਅਸੀਂ ਇਸ ਚੀਜ਼ ਤੋਂ ਖੁਸ਼ ਹੋ ਕੇ ਹਰ ਇੱਕ ਤਰ੍ਹਾਂ ਜੁਗਲ ਕਿਸ਼ੋਰ ਸ਼ਰਮਾ ਜੀ ਦੇ ਨਾਲ ਮੋਢੇ ਨਾਲ ਮੋਢਾ ਅੜਾ ਕੇ ਤੁਰਾਂਗੇ ਤੇ ਬੜੀ ਇਹ ਚੀਜ਼ ਨੂੰ ਅਸੀਂ ਵਡਭਾਗੇ ਸਮਝਦੇ ਹਾਂ ਵੀ ਜਿਹੜਾ ਸਾਨੂੰ ਕੋਈ ਗੁਰੂ ਮਹਾਰਾਜ ਨੇ ਚੰਗਾ ਰਸਤਾ ਦਿਖਾਇਆ ਗਊ ਮਾਤਾ ਦੀ ਸੇਵਾ ਕਰਨ ਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਲਾਕਾ ਨਿਵਾਸੀ ਸਾਰੇ ਅਸੀਂ ਗਊ ਮਾਤਾ ਨੂੰ ਡੰਡੇ ਮਾਰਦੇ ਸਿੱਖ ਲਏ, ਅਸੀਂ ਵੱਢਣਾ ਟੁੱਕਣਾ ਸਿੱਖ ਲਿਆ, ਪਰ ਅਸੀਂ ਸੇਵਾ ਕਰਨੀ ਨਹੀਂ ਸਿੱਖੀ ਵੀ ਜੇ ਸਾਡੇ ਖੇਤਾਂ 'ਚ ਵੜਦੇ ਆ ਤੇ ਅਸੀਂ ਦਵਾ ਉਹਨਾਂ ਨੂੰ ਵੱਢ ਦਈਏ, ਪਰ ਅਸੀਂ ਪੱਠਿਆਂ ਦੀ ਪੰਡ ਦੇ ਦਈਏ ਤਾਂ ਸਾਡਾ ਸਭ ਤੋਂ ਵਧੀਆ ਬਿਹਤਰੀ, ਸਾਡਾ ਜੀਵਨ ਵੀ ਸਫਲ ਹੋਊਗਾ। ਜੈ ਮਾਤਾ ਦੀ, ਜੈ ਗਊ ਮਾਤਾ ਤੇਰੀ ਸਦਾ ਹੀ ਜੈ।
ਕੀ ਨਾਮ ਜੀ ਸਰਦਾਰ?
ਹਰਪਾਲ ਸਿੰਘ ਸੰਧੂ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਉਪਰਾਲਾ ਜੀ ਕੀਤਾ ਪੰਡਤ ਜੁਗਲ ਕਿਸ਼ੋਰ ਹੋਣਾ ਨੇ, ਇਹ ਤਾਂ ਬਹੁਤ ਹੀ ਵੱਡਾ ਸ਼ਲਾਘਾਯੋਗ ਉਪਰਾਲਾ ਇਹਨਾਂ ਨੇ ਕੀਤਾ ਕਿ ਕਿਤੇ ਵੀ ਕੋਈ ਗਊ ਮਾਤਾ ਕਿਤੇ ਡਿੱਗੀ ਪਈ ਹੋਵੇ, ਚੱਕ ਕੇ ਆਪ ਜਾਂਦੇ ਆ। ਮੈਂ ਵੀ ਇੱਕ ਦੋ ਵਾਰੀ ਟੀਕੇ ਟੂਕੇ ਲਗਵਾਏ ਗਾਂ ਦੇ, ਤੇ ਮੈਂ ਕਹਿਣਾ ਚਲੋ ਇਹ ਆਹ ਜਿਹੜਾ ਕੰਮ ਹੋ ਗਿਆ ਵਧੀਆ ਹੋ ਗਿਆ, ਤੇ ਇਸ ਚੀਜ਼ ਨੂੰ ਆਪਾਂ ਬੜਾ ਖੁਸ਼ ਹਾਂ ਜੀ।
ਚਲੋ
ਤੇ ਅੱਗੇ ਤੋਂ ਜਿੰਨਾ ਵੀ ਸਹਿਯੋਗ ਵੱਧ ਤੋਂ ਵੱਧ ਹੋਊਗਾ ਇਹਨਾਂ ਦਾ ਸਹਿਯੋਗ ਦਿਆਂਗੇ, ਤੇ ਜਿੰਨਾ ਵੀ ਮਹਾਰਾਜ ਕਿਰਪਾ ਕਰੇ। ਤੇ
ਕੀ ਨਾਮ ਜੀ?
ਗੁਰਮੀਤ ਸਿੰਘ ਜੀ, ਤਲਵੰਡੀ ਸਲੇਮ ਨਗਰ ਪੰਚਾਇਤ। ਅਸੀਂ ਸਾਰਾ ਇਹਨਾਂ ਨੂੰ ਸਹਿਯੋਗ ਦੇਵਾਂਗੇ, ਜਿੱਥੋਂ ਤੱਕ ਸਾਨੂੰ ਜਗੂਗਾ ਜਾਇਆ ਕਰਾਂਗੇ ਨਾਲ ਇਹਨਾਂ ਦੇ, ਗਰਾਈ ਤੇ ਵੀ ਜਾਵਾਂਗੇ ਨਾਲ ਜਾਇਆ ਕਰਾਂਗੇ, ਸੇਵਾ ਕਰਿਆ ਕਰਾਂਗੇ। ਬਹੁਤ ਸੋਹਣਾ ਸਾਡੇ ਪਿੰਡ ਛੋੜਿਆ ਕੰਮ, ਰਾਮ ਮੂਰਤੀ ਜੀ ਬਹੁਤ ਜ਼ੋਰ ਲਾ ਰਹੇ ਕੰਮ ਨੂੰ, ਸੇਵਾ ਕਰਦੇ। ਜੁਗਲ ਕਿਸ਼ੋਰ ਜੀ ਵੀ ਬਹੁਤ ਸੇਵਾ ਕਰਦੇ ਆ, ਜਿੰਨੀ ਜਿੰਨੀ ਸੇਵਾ ਵੱਧ ਤੋਂ ਵੱਧ ਕਰਾਵਾਂਗੇ ਨਾਲ ਇਹਨਾਂ ਦੇ। ਧੰਨਵਾਦ ਜੀ।
ਮੇਰਾ ਨਾਮ ਗੁਰਦੇਵ ਸਿੰਘ ਜੀ, ਮੈਂ ਤਲਵੰਡੀ ਸਲੇਮ ਤੋਂ ਹੀ ਹਾਂ। ਮੈਂ ਜਿਹੜਾ ਇਹ ਉਪਰਾਲਾ ਇਹਨਾਂ ਨੇ ਸਾਰੀ ਜੁਗਲ ਕਿਸ਼ੋਰ ਜੀ ਦੀ ਪ੍ਰਬੰਧਕ ਕਮੇਟੀ, ਰਾਮ ਮੂਰਤੀ ਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹਾਂ, ਕਿਉਂਕਿ ਸਾਡੇ ਪਿੰਡ ਦਾ ਇੱਕ ਮਾਣਮੱਤਾ ਇਹ ਜਿਹੜਾ ਜੋ ਇਤਿਹਾਸ ਬਣਨ ਜਾ ਰਿਹਾ। ਮੈਂ ਇਸ ਚੀਜ਼ ਦੀ ਬਹੁਤ ਸ਼ਲਾਘਾਯੋਗ ਔਰ ਕਮੇਟੀ ਦਾ ਪੂਰਾ ਸਹਿਯੋਗ ਦੇਣ ਦੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਜਣੇ ਰਲ ਮਿਲ ਕੇ ਕਮੇਟੀ ਦਾ ਸਾਥ ਦਿਓ ਤੇ ਤਾਂ ਜੋ ਇਹ ਜਿਹੜਾ ਗਊ ਮਾਤਾ ਦੀ ਸੇਵਾ ਜਿਹੜੀ ਵੱਧ ਤੋਂ ਵੱਧ ਹੋ ਸਕੇ। ਧੰਨਵਾਦ ਜੀ।
ਮੈਂ ਸੇਵਾ ਕਰਦਾ ਜੀ।
ਹਾਂ ਵੀ ਰਾਜੂ ਜੀ, ਕੀ ਨਾਮ?
रामू जी।
हाँ।
मैं बिहार का रहने वाला है। इत्थे रखा है अंकल जी, एक रामू जी रखा है बच्चे भर का। मैं सेवा बहुत करता है गाय का, बस इतना।
देख रेख तुम ही करते हो?
हाँ जी, हम ही करता है देख।
ਚਲੋ ਵਧੀਆ ਜੀ, ਬਹੁਤ ਵਧੀਆ। ਇਹ ਸਨ ਜੀ ਗਊ ਕ੍ਰਿਸ਼ਨਾ ਗਊਸ਼ਾਲਾ ਕਮੇਟੀ ਦੇ ਉਹ ਮੈਂਬਰ ਜਿਨ੍ਹਾਂ ਨੇ ਇਹ ਦੱਸਿਆ ਕਿ ਅੱਜ ਜਿਹੜਾ ਸਾਲ ਸਥਾਪਨਾ ਦਿਵਸ ਗਊਸ਼ਾਲਾ ਦਾ ਮਨਾਇਆ ਹੈ, ਅੱਜ ਹਵਨ ਜੱਗ ਹੋਇਆ ਔਰ ਇੱਥੇ ਜਿਹੜੇ ਪਦਵੰਤੇ ਸੱਜਣ ਪਹੁੰਚੇ ਔਰ ਉਹਨਾਂ ਨੇ ਆਪਣੇ ਤੁਹਾਡੇ ਨਾਲ ਗੱਲਬਾਤ ਵੀ ਕੀਤੀ ਔਰ ਇਸ ਗਊਸ਼ਾਲਾ ਲਈ ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਯੋਗਦਾਨ ਪਾਓ ਔਰ ਇਸ ਗਊਸ਼ਾਲਾ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਗਊਆਂ ਰੱਖੀਆਂ ਜਾ ਸਕਣ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।